ਆਪਣਾ ਨਾਮ ਚੰਕੌਰ ਸਿੰਘ ਜੀ ਕਿਹੜੀ ਜਗ੍ਹਾ ਤੋਂ ਅਸੀਂ ਸੰਗਰੂਰ ਜ਼ਿਲ੍ਹਾ ਜੀ ਪਿੰਡ ਤੋਂ ਆ ਗਏ ਪਿੰਡ ਤੋਂ ਆ ਸੰਗਰੂਰ ਤੋਂ ਹਾਂ ਜੀ ਆਪਾਂ ਤੁਹਾਨੂੰ ਬਾਡੀ ਸਰਵ ਤੇ ਪੰਜ ਤਰ੍ਹਾਂ ਦੇ ਸ਼ੂਜ਼ ਦਿੱਤੇ ਸੀ ਹਾਂ ਜੀ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਮੈਨੂੰ ਜੀ ਲੀਵਰ ਦੀ ਪ੍ਰੋਬਲਮ ਸੀ ਜੀ ਜੀ ਡਾਕਟਰਾਂ ਨੇ ਕਹਤਾ ਸੀਗਾ ਵੀ ਦਵਾਈ ਖਾਈ ਚੱਲੀ ਤੇ ਲੇ ਜੀ ਬਹੁਤ ਟਾਈਮ ਤੇ ਹੁਣ ਜਵਾਬ ਦੇ ਗਏ ਤੇ ਕਹਿੰਦੇ ਵੀ ਲੀਵਰ ਚੇਂਜ ਕਰਨਾ ਪਊ 50 ਤੋਂ 70 ਲੱਖ ਰੁਪਏ ਖਰਚ ਆ ਜੀ ਗਏ। ਯਾਨੀ ਕਿ ਤੁਹਾਡਾ ਲੀਵਰ ਜਿਹੜਾ ਸੀ ਬਿਲਕੁਲ ਖਤਮ ਹੋ ਚੁੱਕਾ ਸੀਗਾ। ਹਾਂ ਜੀ ਜਮਾਂ ਲੀਵਰ ਖਤਮ ਹੋ ਚੁੱਕਾ ਹੈ ਜੀ। ਤੇ ਪੀਲੀਆ ਵੀ ਸੀ। ਪੀਲੀਆ ਕਿੰਨਾ ਸੀ ਆਪਾਂ ਨੂੰ? ਪੀਲੀਆ 7.644 ਹੋਇਆ ਸੀ ਭਾਈ ਭਾਈ। 7.4 ਇਹ ਤੁਹਾਡਾ ਪੀਲੀਆ ਸੀ। ਹਾਂ ਜੀ। ਔਰ ਲੀਵਰ ਜਿਹੜਾ ਤੁਹਾਡਾ ਬਿਲਕੁਲ ਖਤਮ ਹੋ ਗਿਆ ਡਾਕਟਰ ਕਹਿੰਦੇ ਚੇਂਜ ਲੈਣ। ਹਾਂ ਜੀ ਬੰਦ ਪਾ ਗਏ ਨੇ ਲੀਵਰ ਤਾਂ ਹੀ ਕਰਤਾ। ਤੇ ਕਿੰਨੇ ਕ ਸਮੇਂ ਤੋਂ ਪ੍ਰੋਬਲਮ ਸੀ ਆਪਾਂ ਨੂੰ? ਇਹ ਮੈਨੂੰ 2021 ਚ ਟੈਕ ਆ ਗਿਆ ਟੀ ਇਹਨਾਂ ਦਾ। ਜੀ ਦਾਰੂ ਜਰਾ ਪੀਂਦੇ ਸੀ। ਉਹ ਦਿਦਾਨ ਟੈਗ ਹੋ ਗਿਆ ਸੀ ਚਾਕੇ ਲੈ ਇਹਦੇ 5 15 ਦਿਨ ਮੈਨੂੰ ਪਤਾ ਨਹੀਂ ਲੱਗਿਆ ਕਿੱਥੇ ਪਿਆ। ਅੱਛਾ ਜੀ। ਉਹ ਡਾਕਟਰਾਂ ਨੇ ਬਚਾ ਕੇ ਰਹਿ ਲਿਆ ਜੀ ਜੇ ਹੁਣ ਉਸ ਤੋਂ ਬਾਅਦ ਦਵਾਈ ਦੂ ਵੀ ਮੈਨੂੰ ਹੀ ਪਤਾ ਲੱਗੀ ਆ। ਤੇ ਫਿਰ ਮੈਂ ਦਵਾਈ ਸ਼ੁਰੂ ਕਰੀ ਦਵਾਈ ਮਾ ਕਿੰਨਾ ਕੁ ਟਾਈਮ ਖਾਣਾ ਪਊ। ਹਾਂ ਜੀ। ਉਹ ਕਰੇ ਬਹੁਤ ਟਾਈਮ। ਕਿ ਦਵਾਈ ਦਾ ਖਾਣੀ ਹੀ ਪੂਸ ਨੂੰ ساری ਉਮਰ ਤੇ ਲੀਵਰ ਵੀ ਚੇਂਜ ਕਰਨਾ ਪਊਗਾ ਹੁਣ। ਮੈਂ 2021 ਤੋਂ ਲੈ ਕੇ ਦਵਾਈ ਖਾ ਰਹੀ ਸੀ। ਹਾਂ। ਤੁਸੀਂ 4 ਸਾਲ ਦਵਾਈ ਖਾਧੀ ਆ। ਔਰ ਲਾਸਟ ਵਿੱਚ ਡਾਕਟਰਾਂ ਤੁਹਾਨੂੰ ਕਹਿੰਦਾ ਵੀ ਲੀਵਰ ਚੇਂਜ ਕਰਨਾ ਪੈਣਾ ਹੈ। ਲੀਵਰ ਰੀਪੇਰ ਨਹੀਂ ਕਰਨਾ ਸੀ। 60 ਤੋਂ 70 ਲੱਖ ਰੁਪਈਆ ਖਰਚਾ ਹੁੰਦਾ ਸੀ। ਹਾਂ ਜੀ ਉਹ ਹੀ ਲੀਵਰ ਵੀ ਆਦੇ ਘਰ ਦੇ ਦਾ ਦੇਣਾ ਪੈਣਾ। ਲੀਵਰ ਵੀ ਆਪਣੇ ਪਰਿਵਾਰ ਨਾਲ ਦੇਣਾ ਸੀ। ਹਾਂ ਜੀ। ਤੇ ਆਪਾਂ ਤੁਹਾਨੂੰ ਬਾਡੀ ਸਾਡੇ ਪੰਜ ਤਰ੍ਹਾਂ ਦੀ ਜੂਸ ਦਿੱਤੀ ਹੈਗੀ ਉਹ ਤੁਸੀਂ ਬਰਤੇ ਆ ਅੱਜ ਤੁਸੀਂ ਕੀ ਕਹਿੰਦੇ ਹੋ? ਔਰ ਤੁਹਾਨੂੰ ਹੋਰ ਤੁਹਾਨੂੰ ਦਿੱਕਤਾਂ ਕੀ-ਕੀ ਹੁੰਦੀ ਸੀ ਲੀਵਰ ਨਾਲ? ਕੰਮ ਕਰਨ ਵਿੱਚ। ਕੰਮ ਕਰਨ ਕੰਮ ਤਾਂ ਕੀ ਕਰਨਾ ਜੀ ਮੈਂ ਤੁਰਨਾ ਵੀ ਬਹੁਤ ਔਖਾ ਤੇ ਜੀ ਮੈਨੂੰ। ਤੁਰ ਨਹੀਂ ਸਕਦੀ ਸੀ। ਤੁਰ ਨਹੀਂ ਸਕਦੇ ਜੀ ਪਿਆਰ ਇਹਨਾਂ ਦੀ ਮੰਜੇ ਜੀ। ਅੱਛਾ ਦਵਾਈ ਦੂਹੀ ਨਾਲ ਚੱਲੀ ਜੀ ਨਾ ਜਿੰਨਾ ਟਾਈਮ ਚੱਲਦਾ ਠੀਕ ਹੈ ਜੀ ਤੇ ਠਾਕਾਟ ਬੁਖਾਰ ਚੜ ਗਿਆ ਉਤਰ ਗਿਆ ਜੀ ਪੀਲੀਆ ਹੋ ਗਿਆ ਜੀ ਐ ਚੱਲੀ ਗਿਆ ਜੀ ਕਮ ਜਾਨੀ ਕਿ ਹੁੰਦਾ ਠੀਕ ਹੀ ਨਹੀਂ ਠੀਕ ਕੰਮ ਕਰ ਕੋਈ ਨਹੀਂ ਕਰਦੇ ਸੀ ਨਾ ਕੰਮ ਕੋਈ ਨਹੀਂ ਜ਼ਮੀਨ ਜੂਨ ਤੇ ਹੀ ਠੇਕੇ ਦੇ ਦਿੱਤੀ ਠੇਕੇ ਦਿੱਤੀ ਸੀ ਔਰ ਘਰ ਦਾ ਕੰਮ ਕਰ ਕੋਈ ਨਹੀਂ ਹੁੰਦਾ ਸੀ ਨਾ ਜੀ ਤੇ ਅੱਜ ਬੋਡੀ ਸਾਹਿਬ ਤੁਸੀਂ ਵਰਤਿਆ ਗਿਆ ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿੰਦੇ ਹੋ ਮੈਂ ਇੱਕ ਪੈਕ ਵਰਤਿਆ ਜੀ ਹੁਣ ਤੱਕ 50 60 ਦਿਨ ਹੋ ਗਏ ਜੀ ਵਰਤੇ ਇਹਨੂੰ ਹੁਣ ਮੈਨੂੰ ਬਹੁਤ ਯਾਨੀ ਕਿ ਫਰਕ ਆ ਜੀ ਉਦੋਂ ਹੁਣ ਕੰਮ ਵੀ ਕਰਦਾ ਜੀ ਮੈਂ ਤੇ ਜਿਹਨੂੰ ਜ਼ਮੀਨ ਠੇਕੇ ਤੇ ਲੈਤੀ ਦੀ ਕਣ ਕਿਵੇਂ ਮੈਂ ਆਪ ਦੀ ਜੀ ਜੀ ਕਣਕ ਤੇ ਆਦੀ ਸੀ ਆ ਹਾਂ ਜੀ ਘਰ ਦੇ ਕੰਮ ਕਰਦੇ ਆ ਆਪ ਕਰਦੇ ਆ ਤੇ ਉਹ ਪਸ਼ੂ ਰੱਖਿਆ ਸਾਰਾ ਕੰਮ ਕਰ ਆਪ ਕਰਦੇ ਆ ਹੁਣ ਆਪ ਕਰਦਾ ਜੀ ਹਾਂ ਸਾਰਾ ਕੋਈ ਦਿੱਕਤ ਨਹੀਂ ਕੋਈ ਦਿੱਕਤ ਨਹੀਂ ਜੀ ਵਧੀਆ ਜੀ ਸ਼ਰੀਰ ਚੱਲ ਰਹੀ ਹੈ ਜਿਹੜੇ ਬ੍ਰਦਰ ਦੀ ਵੀਡੀਓ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਤਾਂ ਇਹੀ ਸੁਨੇਹਾ ਨੂੰ ਇਹਨਾਂ ਨੂੰ ਵੀ ਕਿ ਵਰਤੂ ਜੀ ਬਹੁਤ ਵਧੀਆ ਚੀਜ਼ ਹੈ ਜੀ ਇਹ ਦੇਖੋ ਮੇਰੇ ਨਾਲੋਂ ਪਰ ਇਹਦਾ ਕੋਈ ਹੋਰ ਨਹੀਂ ਲੱਗਦਾ ਇਹ ਬੋਡੀ ਸਾਹਿਬ ਵਰਤ ਲੈਣਾ ਚਾਹੀਦਾ ਜੀ ਹਾਂ ਬੋਡੀ ਸਾਹਿਬ ਵਰਤ ਲੈਣਾ ਚਾਹੀਦਾ ਜੀ ਥੈਂਕ ਯੂ ਜੀ